ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਆਪਣੇ ਬਾਰੇ ਦੱਸਣਾ, ਭਾਗ ਨੰਬਰ ਦੋ। ਤੁਹਾਡਾ ਕੀ ਨਾਮ ਹੈ, come ti chiami, quanti anni hai, ਕਿੰਨੀ ਉਮਰ ਹੈ, ਇਹਦੇ ਬਾਰੇ ਅਸੀਂ ਤੁਹਾਨੂੰ ਪਹਿਲੇ ਭਾਗ 'ਚ ਦੱਸਿਆ ਸੀ। ਜੇ ਤੁਸੀਂ ਉਹ ਨਹੀਂ ਦੇਖਿਆ ਤਾਂ ਜ਼ਰੂਰ ਦੇਖੋ ਜੀ। ਅੱਜ ਦੇ ਇਸ ਭਾਗ 'ਚ ਅਸੀਂ ਥੋੜ੍ਹਾ ਜਿਹਾ ਦੂਜਾ ਭਾਗ ਐਡਵਾਂਸ ਜਿਹਾ ਬਣਾਉਂਦੇ ਹਾਂ ਜੀ। ਦੇਖੋ, ਮੰਨ ਲਓ ਤੁਹਾਨੂੰ ਰਸਤੇ 'ਚ ਸੈਰ ਕਰਨ ਗਏ ਜਾਂ ਕਿਤੇ ਵੀ ਮਾਰਕੀਟ ਵਿੱਚ ਕੋਈ ਮਿਲਦਾ ਤਾਂ ਹੋ ਸਕਦਾ ਇਹ ਵਾਰਤਾਲਾਪ, ਇਹ ਗੱਲਾਂ ਹੋ ਸਕਦੀਆਂ ਨੇ। ਇਹ ਸਿਰਫ ਮੇਰੀ ਇਮੈਜੀਨੇਸ਼ਨ ਆ, ਮੈਂ ਜੋ ਦਿਮਾਗ 'ਚ ਆਇਆ ਜੀ ਉਹ ਸੋਚਿਆ। ਅਤੇ ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਚੀਜ਼ ਵਧੀਆ ਲੱਗੇ ਜਾਂ ਇਨਫੋਰਮੇਸ਼ਨ ਲੋੜ ਵਾਲੀ ਹੋਵੇ ਤਾਂ ਮੇਰਾ ਕਹਿਣਾ ਵਧੀਆ ਗੱਲ ਹੈ ਜੀ। ਦੇਖੋ ਜੀ, ਮੂਹਰਿਓਂ ਹੋ ਸਕਦਾ ਵੀ ਇੱਦਾਂ ਕੋਈ ਬੰਦਾ ਸਵਾਲ ਪੁੱਛੇ, Ciao, come stai? Ciao ਸਤਿ ਸ਼੍ਰੀ ਅਕਾਲ ਜੀ, come stai ਕੀ ਹਾਲ ਆ ਤੁਹਾਡਾ। ਜਦੋਂ ਕੋਈ ਇੱਦਾਂ ਪੁੱਛਦਾ ਤਾਂ ਉਹਨੂੰ ਇੱਦਾਂ ਹੀ ਕਹੀਦਾ, sto bene, grazie e tu, ਜਾਂ ਫਿਰ ਤੁਸੀਂ ਇੱਦਾਂ ਵੀ ਕਹਿ ਸਕਦੇ bene e tu, ਇਹ ਤੁਹਾਡੀ ਮਰਜ਼ੀ ਆ ਤੁਸੀਂ ਕਿੱਦਾਂ ਕਹਿਣਾ। Sto bene ਮਤਲਬ ਮੈਂ ਠੀਕ ਹਾਂ, grazie ਧੰਨਵਾਦ, ਅਤੇ tu ਤੁਸੀਂ ਸੁਣਾਓ। ਇਸ ਤੋਂ ਬਾਅਦ ਹੋ ਸਕਦਾ ਜੀ ਉਹ ਪੁੱਛਣ ਤੁਹਾਡੀ ਉਮਰ ਕਿੰਨੀ ਹੈ, quanti anni hai, ਜਾਂ ਫਿਰ ਤੁਸੀਂ ਕਿੱਥੇ ਰਹਿੰਦੇ ਹੋ, dove abiti। ਅਤੇ ਇਹਨਾਂ ਗੱਲਾਂ ਤੋਂ ਇਹ ਤੁਹਾਨੂੰ ਅਸੀਂ ਪਹਿਲੇ ਭਾਗ ਵਿੱਚ ਦੱਸਿਆ। ਇਹਨਾਂ ਗੱਲਾਂ ਤੋਂ ਬਾਅਦ ਹੋ ਸਕਦਾ ਉਹ ਤੁਹਾਨੂੰ ਪੁੱਛਣ, ਜ਼ਿਆਦਾਤਰ ਇੱਦਾਂ ਪੁੱਛਦੇ ਹੁੰਦੇ ਆ ਕਿ ਕੀ ਤੁਹਾਨੂੰ ਇੰਡੀਆ ਦੀ ਯਾਦ ਆਉਂਦੀ ਹੈ। ਇਹਨੂੰ ਪੁੱਛਣਾ ti manca India। ਜੇ ਜਿੱਦਾਂ ਆਪਾਂ ਕਿਸੇ ਨੂੰ ਪੁੱਛਿਆ ਹੋਣਾ ਹੋਵੇ ti manca, ਕਿਸੇ ਵੀ ਬੰਦੇ ਦਾ ਨਾਮ ਲੈ ਕੇ ਤੁਸੀਂ ਪੁੱਛਣਾ ਹੋਵੇ ਤੁਹਾਨੂੰ ਉਸ ਉਸ ਬੰਦੇ ਦੀ ਯਾਦ ਆਉਂਦੀ ਹੈ ਕਿ ਨਹੀਂ, ਜਾਂ ਫਿਰ ਇਤਾਲੀਆ, ਇੰਡੀਆ, ਕੈਨੇਡਾ, ਫਰਾਂਸ, ਜਰਮਾਨੀਆ, ਤੁਸੀਂ ਇੱਦਾਂ ਕਹਿ ਸਕਦੇ ਹੋ ਜੀ। Ti manca ਮਤਲਬ ਹੁੰਦਾ ਤੁਹਾਨੂੰ ਉਸ ਚੀਜ਼ ਦੀ ਕਮੀ ਮਹਿਸੂਸ ਹੁੰਦੀ ਹੈ ਜੀ। Per forza, per forza ਲਾਜ਼ਮੀ ਹੈ ਜੀ। Per forza ਦੀ ਜਗ੍ਹਾ ਤੁਸੀਂ ਕਹਿ ਸਕਦੇ ਆ ovvio। Ovvio ਦਾ ਮਤਲਬ ਵੀ ਇਹੀ ਆ। Ho vissuto lì fino a poco fa। Lì ਇੱਥੇ ਇੰਡੀਆ ਲਈ ਵਰਤਿਆ ਗਿਆ। Ho vissuto ਉੱਥੇ ਰਿਹਾ ਸੀ, fino a poco tempo fa ਕਿ ਥੋੜ੍ਹਾ ਟਾਈਮ ਪਹਿਲਾਂ ਤੱਕ ਤਾਂ ਮੈਂ ਉੱਥੇ ਹੀ ਰਿਹਾ ਸੀ।
ਫਿਰ ਹੋ ਸਕਦਾ ਕਿ ਤੁਹਾਨੂੰ ਇਹ ਸਵਾਲ ਪੁੱਛਣ, Sarà stato dura lasciare tutti quelli che conoscevi। Sarà stato dura ਬੜਾ ਔਖਾ ਲੱਗਿਆ ਹੋਣਾ, lasciare ਛੱਡਣਾ, tutti ਸਾਰੇ, quelli ਉਹ, che conoscevi ਜਿਨ੍ਹਾਂ ਨੂੰ ਤੁਸੀਂ ਜਾਣਦੇ ਪਛਾਣਦੇ ਸੀ। ਜੇ ਤੁਸੀਂ ਕਹਿਣਾ ਹੋਵੇ ਹਾਂ ਹਾਂ ਇਹ ਤਾਂ ਗੱਲ ਹੈਗੀ ਆ ਜੀ, ਇੰਨਾ ਸੌਖਾ ਵੀ ਨਹੀਂ ਹੈਗਾ ਆਪਣੇ ਜਾਣ ਪਛਾਣ ਨੂੰ ਛੱਡਣਾ, ਤਾਂ ਤੁਸੀਂ ਕਹਿ ਸਕਦੇ ਆ sì, non è così facile। Facile ਜਾਣੀ ਕਿ ਸੌਖਾ। ਫਿਰ ਥੋੜ੍ਹਾ ਜਿਹਾ ਅਗਲੇ ਨੇ ਇੰਟਰਸਟ ਲਿਆ, ਉਹ ਕਹਿ ਸਕਦਾ, ਅੱਛਾ ਭਾਈ, ਤੈਨੂੰ ਸਭ ਤੋਂ ਜ਼ਿਆਦਾ ਯਾਦ ਕੀ ਆਉਂਦਾ ਇੰਡੀਆ ਦਾ? ਇੱਥੇ ਐਗਜ਼ਾਮਪਲ ਦੇ ਲਈ ਇੰਡੀਆ ਕਿਹਾ ਗਿਆ, Italy, India, Canada, France, Pakistan, ਕੋਈ ਵੀ ਹੋ ਸਕਦਾ। ਤੁਹਾਨੂੰ ਜਿੱਥੋਂ ਤੁਸੀਂ ਆਏ ਹੋ ਉਸ ਦੇਸ਼ ਦਾ ਤੁਹਾਨੂੰ ਸਭ ਤੋਂ ਜ਼ਿਆਦਾ ਯਾਦ ਕੀ ਆਉਂਦਾ, ਉਹ ਇੱਦਾਂ ਪੁੱਛਣਾ ਜੀ। ਤੁਸੀਂ ਵੀ ਅਗਰ ਕਿਸੇ ਨੂੰ ਪੁੱਛਣਾ ਹੋਵੇ ਤਾਂ ਇੱਦਾਂ ਪੁੱਛ ਸਕਦੇ ਆ, Cosa ti manca di più dell'India? India, Morocco, ਜਾਣੀ ਜਿਹੜੀ ਵੀ ਕੰਟਰੀ ਬਾਰੇ ਤੁਸੀਂ ਪੁੱਛਣਾ ਵੀ ਤੁਹਾਨੂੰ ਉਹਦਾ ਕੀ ਸਭ ਤੋਂ ਜ਼ਿਆਦਾ ਯਾਦ ਆਉਂਦਾ। ਜੇ ਤੁਸੀਂ ਕਹਿਣਾ ਹੋਵੇ ਸਭ ਕੁਛ, ਮਾਂ ਬਾਪ, ਰਿਸ਼ਤੇਦਾਰ, ਯਾਰ ਦੋਸਤ, ਉੱਥੇ ਦੀ ਹਵਾ, ਉੱਥੇ ਦੀ ਮਿੱਟੀ, ਤਾਂ ਤੁਸੀਂ ਕਹਿ ਸਕਦੇ ਆ tutto. Mamma, papà, mamma mummy, papà daddy, parenti ਆਪਣੇ ਰਿਸ਼ਤੇਦਾਰ, amici ਯਾਰ ਦੋਸਤ, aria, aria dell'India ਤੁਸੀਂ ਕਹਿ ਸਕਦੇ ਆ, aria ਜਾਣੀ ਹਵਾ, ਇੰਡੀਆ ਦੀ ਹਵਾ, aria dell'India, la terra ਉੱਥੇ ਦੀ ਮਿੱਟੀ। ਫਿਰ ਹੋ ਸਕਦਾ ਕਿ ਇਹ ਸਵਾਲ ਵੀ ਪੁੱਛ ਲਿਆ ਜਾਵੇ, ਜ਼ਿਆਦਾਤਰ ਪੁੱਛ ਲੈਂਦੇ ਇੰਨੀਆਂ ਗੱਲਾਂ ਤੋਂ ਬਾਅਦ, Allora perché sei venuto qua? Cioè perché sei venuto in Italia? Per allora ਫਿਰ, perché ਕਿਉਂ, sei venuto ਵੀ ਤੂੰ, ਫਿਰ ਤੂੰ ਕਿਉਂ ਆਇਆ ਬਈ ਇੱਥੇ? ਗੁੱਸੇ ਨਾਲ ਨਹੀਂ, ਸਿਰਫ ਨੋਰਮਲੀ ਹਿਸਾਬ ਕਿਤਾਬ ਨਾਲ ਗੱਲ ਕਰਦੇ ਹੋਏ। ਅਤੇ ਤੁਸੀਂ ਫਿਰ ਕਹਿ ਸਕਦੇ ਆ ਜੀ ਇੱਕ ਉਜਵਲ ਭਵਿੱਖ ਲਈ, ਵੀ ਉਜਵਲ ਭਵਿੱਖ, per un per un futuro migliore, per un futuro migliore, ਵੀ ਇੱਕ ਵਧੀਆ ਜ਼ਿੰਦਗੀ ਲਈ। ਇਹ ਨਹੀਂ ਕਿ ਆਪਣੇ ਇੰਡੀਆ ਵਿੱਚ ਵਧੀਆ ਜ਼ਿੰਦਗੀ ਨਹੀਂ ਹੈਗੀ, ਪਰ ਸਿਰਫ ਉਹਨਾਂ ਨੂੰ ਦੱਸਣ ਦੇ ਲਈ ਜੀ। ਫਿਰ ਤਾਂ ਇੱਕ ਗੱਲ ਤਾਂ ਪੱਕੀ ਹੈ ਜੀ, ਇੰਨੀਆਂ ਗੱਲਾਂ ਸੁਣਨ ਤੋਂ ਬਾਅਦ ਉਹ ਤੁਹਾਨੂੰ ਜ਼ਰੂਰ ਪੁੱਛੂਗਾ, ma parli bene italiano? Ma ਪਰ, ਕਿੰਤੂ ਪਰੰਤੂ ਜਿਹਨੂੰ ਅਸੀਂ ਕਹਿੰਦੇ ਹਾਂ, parli ਤੂੰ ਬੋਲਦਾ, bene ਵਧੀਆ, italiano ਵੀ ਤੂੰ ਤਾਂ ਬੜੀ ਵਧੀਆ ਇਟਾਲੀਅਨ ਬੋਲਦਾ। ਫਿਰ ਤੁਸੀਂ ਮੇਰੇ ਚੈਨਲ ਦੀ ਮਸ਼ਹੂਰੀ ਕਰਦੇ ਹੋ ਜੀ, Ho imparato qualcosa da YouTube su un canale Ita Punjabi, ਕਿ ਬਸ ਜੀ ਮਾੜੀ ਮੋਟੀ YouTube ਤੋਂ ਸਿੱਖ ਲਈ ਆ। ਇਹ ਇੱਕ ਚੈਨਲ ਆ ਜਿਹਦਾ ਨਾਮ ਆ ਇਤਾ ਪੰਜਾਬੀ। ਇਤਾ ਪੰਜਾਬੀ ਮਤਲਬ ਇਟਾਲੀਅਨ ਇਨ ਪੰਜਾਬੀ, ਇਹਨੂੰ ਸ਼ਾਰਟਕਟ ਵਿੱਚ ਮੈਂ ਇਤਾ ਪੰਜਾਬੀ ਲਿਖਿਆ ਜੀ। ਅਤੇ ਅਗਰ ਕੋਈ ਪੁੱਛਣਾ, ਕਿਸੇ ਨੇ ਪੁੱਛਣਾ ਹੋਵੇ ਜਾਂ ਤੁਸੀਂ ਕਿਸੇ ਨੂੰ ਪੁੱਛਣਾ ਹੋਵੇ, sei sposato ਜਾਂ ਫਿਰ sei sposata। Sposato ਕਿਸੇ ਬੰਦੇ ਨੂੰ ਪੁੱਛਣਾ ਹੋਵੇ, sposata ਕਿਸੇ ਕੁੜੀ ਨੂੰ ਜਾਂ ਤੀਵੀਂ ਨੂੰ ਪੁੱਛਣਾ ਹੋਵੇ ਕਿ ਵਿਆਹ ਹੋ ਗਿਆ। ਹਾਂਜੀ, ਚਾਰ ਸਾਲ ਹੋ ਗਏ, ਤਿੰਨ ਸਾਲ ਹੋ ਗਏ, ਜਿੱਦਾਂ ਮੈਨੂੰ ਚਾਰ ਸਾਲ ਹੋ ਗਏ, ਤੁਸੀਂ ਕਹਿ ਸਕਦੇ sì da quattro anni। ਫਿਰ ਇਹ ਵੀ ਸਵਾਲ ਆਪਣੀਆਂ ਉੱਥੇ ਬੀਬੀਆਂ ਦਾਦੀਆਂ ਇਟਾਲੀਅਨ ਨੂੰ ਗਾਲੜ ਬਹੁਤ ਹੁੰਦੀਆਂ ਜੀ ਇਟਾਲੀਅਨ ਬੀਬੀਆਂ, ਇਹਨਾਂ ਨਾਲ ਵਿਚਾਰੀਆਂ ਨਾਲ ਕਿਹੜਾ ਕੋਈ ਗੱਲ ਕਰਦਾ। ਉਹ ਪੁੱਛ ਸਕਦੀਆਂ ਕਿ hai figli, ਵੀ ਤੁਹਾਡੇ ਬਾਲ ਬੱਚੇ ਹੈਗੇ ਆ ਜੀ। ਜੇ ਤੁਸੀਂ ਕਹਿਣਾ ਹੋਵੇ sì due, sì tre, depend ਕਰਦਾ ਤੁਹਾਡੇ ਕਿੰਨੇ ਬੱਚੇ, ਜਾਂ sì solo uno, un maschio e una femmina, ਜਾਂ ਫਿਰ solo un maschio, maschio ਮੁੰਡਾ, femmina ਕੁੜੀ।
ਫਿਰ ਹੋ ਸਕਦਾ ਕਿ ਤੁਹਾਨੂੰ ਪੁੱਛਣ ਜੀ lavori, lavori ਜਾਣੀ ਕਿ ਕੋਈ ਕੰਮ ਕਰਦਾ, ਜਾਂ ਫਿਰ ma tu lavori, ਇਹਦਾ ਮਤਲਬ ਜੀ ਇਹੀ ਹੁੰਦਾ ਵੀ ਕੋਈ ਕੰਮ ਕਾਰ ਕਰਦੇ ਆ ਤੁਸੀਂ। ਜੇ ਤਾਂ ਕੋਈ ਕੰਮ ਕਰਦੇ ਆ ਤਾਂ ਤੁਸੀਂ ਕਹਿ ਸਕਦੇ ਆ sì lavoro e faccio operaio, ਜਾਣੀ ਕਿ ਦਿਹਾੜੀਦਾਰ, ਜਾਂ ਫਿਰ ਜਿਹੜਾ ਤੁਸੀਂ ਕੰਮ ਕਰਦੇ ਆ faccio metalmeccanico, ਜਿਹੜੇ ਆਪਣੇ ਖਰਾਦ ਦਾ ਕੰਮ ਕਰਦੇ ਹੁੰਦੇ ਜੀ ਉਹ। ਜਾਂ ਫਿਰ ਨਹੀਂ ਜੀ ਅਜੇ ਫਿਲਹਾਲ ਤਾਂ ਮੈਂ ਲੱਭ ਰਿਹਾ, ਜੇ ਇੱਦਾਂ ਕਹਿਣਾ ਹੋਵੇ ਉਹ ਤੁਸੀਂ ਕਹਿ ਸਕਦੇ ਆ ਜੀ sto ancora cercando। Sto cercando ਹੁੰਦਾ ਮੈਂ ਲੱਭ ਰਿਹਾ। Ancora ਜਾਣੀ ਇੱਥੇ ancora ਮਤਲਬ ਵਰਤਿਆ ਗਿਆ ਜੀ ਹਲੇ ਤੱਕ। Sto ancora ਜਾਣੀ ਹਜੇ ਲੱਭ ਰਿਹਾ ਜੀ, ਟਰਾਈ ਜਾਰੀ ਆ। No, faccio la casalinga, ਨਹੀਂ ਮੈਂ ਘਰ ਸੰਭਾਲਦੀ ਹਾਂ। ਜਿੱਦਾਂ casalinga ਕਹਿੰਦੇ ਜੀ ਹਾਊਸ ਵਾਈਫ ਨੂੰ। ਚਲੋ ਚੰਗਾ ਜੀ, ਅੱਜ ਇਹਦੇ ਨਾਲ ਆਪਣਾ ਪ੍ਰੈਜੈਂਟੇਸ਼ਨ ਆਪਣੇ ਬਾਰੇ ਦੱਸਣਾ ਪਾਰਟ ਨੰਬਰ ਦੋ ਇੱਥੇ ਆਪਾਂ ਖਤਮ ਕਰਦੇ ਹਾਂ ਜੀ। ਆਪਣਾ ਫੇਸਬੁੱਕ 'ਤੇ learn italian in punjabi ਜ਼ਰੂਰ ਲਾਈਕ ਕਰਿਓ ਜੀ, ਅਤੇ ਨਹੀਂ ਕਰਨਾ ਚਲੋ ਤੁਹਾਡੀ ਮਰਜ਼ੀ ਹੈ ਜੀ, ਆਪਾਂ ਕਿਹੜਾ ਤੁਹਾਨੂੰ ਕੁਛ ਕਹਿੰਦੇ ਹਾਂ। ਅਤੇ ਬਾਕੀ ਆਪਣਾ ਇਹ ਜਿਹੜੇ ਆਪਾਂ ਪ- ਪਾਣੇ ਆ ਨਾ ਵੀਡੀਓ ਇੱਥੇ ਯੂਟਿਊਬ 'ਤੇ ਪਾਉਂਦੇ ਆ, ਇੱਥੇ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਜੇ ਤੁਹਾਨੂੰ ਚਿੱਤ ਕਰਦਾ, ਲੈ ਆਪਣਾ ਸ਼ੇਅਰ ਵੀ ਕਰ ਦਿਆ ਕਰੋ ਜੀ। ਅਤੇ ਬਾਕੀ ਜੇ ਤੁਹਾਨੂੰ ਇਹਦੇ ਵਿੱਚ ਨਹੀਂ ਕੋਈ ਚੀਜ਼ ਵਧੀਆ ਲੱਗਦੀ, ਅਗਰ ਵਧੀਆ ਲੱਗਦੀ ਜਾਂ ਨਹੀਂ ਲੱਗਦੀ, ਤੁਸੀਂ ਕਮੈਂਟ ਵਿੱਚ ਫੇਸਬੁੱਕ 'ਤੇ ਜਾਂ ਫਿਰ ਇੱਥੇ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਜੇ ਹੋਰ ਕੋਈ ਜਿਹੜੀ ਮੇਰੇ ਗੱਲ ਦਿਮਾਗ 'ਚ ਨਹੀਂ ਆਈ, ਇਹ ਸਿਰਫ ਮੈਂ ਉਹੀ ਗੱਲਾਂ ਲਿਖੀਆਂ ਜਿਹੜੀਆਂ ਮੇਰੇ ਇਸ ਟਾਈਮ ਦਿਮਾਗ 'ਚ ਆਈਆਂ ਮੈਂ ਸੋਚ ਕੇ। ਅਤੇ ਜੇ ਤੁਸੀਂ ਹੋਰ ਕੋਈ ਗੱਲ ਕਹਿਣਾ ਜਾਂ ਪੁੱਛਣਾ ਚਾਹੁੰਦੇ ਹੋ ਵੀ ਮੰਨ ਲਓ ਫ ਫਲਾਨੀ ਚੀਜ਼ ਮੈਂ ਇਟਾਲੀਅਨ ਵਿੱਚ ਕਿੱਦਾਂ ਕਹਾਂ, ਉਹਦੀ ਰਿਪਲਾਈ ਫੇਸਬੁੱਕ ਜਾਂ ਯੂਟਿਊਬ 'ਤੇ ਮੈਂ ਉਸੇ ਟਾਈਮ ਦੇ ਦਊਂਗਾ। ਅਤੇ ਜਿਹੜਾ ਜਿਹੜਾ ਵੀਡੀਓ ਹੈ ਜੀ, ਇਹਨੂੰ ਬਣਾਉਣ ਨੂੰ ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਅਤੇ ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਜੀ ਅਗਲੇ ਭਾਗ ਵਿੱਚ।